ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਬੱਕਰੀਆਂ ਦੀਆਂ ਬਿਮਾਰੀਆਂ ਦੇ ਬਾਰੇ 'ਚ ਵੀ ਆਪਾਂ ਬੱਕਰੀਆਂ ਬਿਮਾਰੀਆਂ ਦਾ ਖਰਚ ਜਿਹੜਾ ਉਹ ਕਿਵੇਂ ਘੱਟ ਕਰ ਸਕਦੇ ਹਾਂ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਹਾਂਜੀ ਬਈ, ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦੱਸਦੇ ਨੇ ਤਾਂ ਅੱਜ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਭ ਤੋਂ ਜ਼ਰੂਰੀ ਹੁੰਦਾ ਬੱਕਰੀਆਂ ਦਾ ਜਿਹੜਾ ਰੱਖ ਰਖਾਵ ਕਰਨਾ। ਜਿਹੜਾ ਰੱਖ ਰਖਾਵ ਕਰਨ ਦਾ ਤਰੀਕਾ ਇਹ ਆਪਣਾ ਵਧੀਆ ਹੋਣਾ ਚਾਹੀਦਾ ਤੇ ਫੇਰ ਹੀ ਆਪਾਂ ਬੱਕਰੀ ਪਾਲਣ ਦੇ ਵਿੱਚ ਜਿਹੜਾ ਕਾਮਯਾਬ ਹੋ ਸਕਦੇ ਹਾਂ। ਸੋ ਇਸ ਲਈ ਆਪਾਂ ਸਭ ਤੋਂ ਪਹਿਲਾਂ ਇਹਦੇ ਬਾਰੇ ਜਾਣਕਾਰੀ ਦੇਵਾਂਗੇ, ਆਪਣਾ ਰੱਖ ਰਖਾਵ ਕਿੱਦਾਂ ਦਾ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜਿੱਥੇ ਆਪਾਂ ਬੱਕਰੀਆਂ ਰੱਖਣੀਆਂ, ਚਾਹੇ ਇੱਕ ਦੋ ਬੱਕਰੀ, ਚਾਹੇ ਆਪਣੇ ਕੋਲ ਫਾਰਮ ਆ, ਤਾਂ ਉਹ ਜਗ੍ਹਾ ਵਧੀਆ ਹੋਣੀ ਚਾਹੀਦੀ ਹੈ। ਤੇ ਉਹ ਜਗ੍ਹਾ ਜ਼ਿਆਦਾਤਰ ਜਿਵੇਂ ਹੁਣ ਗਰਮੀਆਂ ਦਾ ਮੌਸਮ ਚੱਲ ਪਿਆ, ਮੀਂਹਾਂ ਦਾ ਮੌਸਮ ਆ, ਮੀਂਹ ਪੈਣੇ ਸਟਾਰਟ ਹੋ ਜਾਣਗੇ, ਤਾਂ ਜਗ੍ਹਾ ਗਿੱਲੀ ਨਾ ਹੋਵੇ। ਜ਼ਿਆਦਾਤਰ ਬੱਕਰੀਆਂ ਗਿੱਲੀ ਜਗ੍ਹਾ ਵਿੱਚ ਨਾ ਰਹਿਣ। ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਬੱਕਰੀਆਂ ਜਿੱਥੇ ਵੀ ਆਪਾਂ ਰੱਖਦੇ ਹਾਂ ਬਈ ਉਹ ਜਗ੍ਹਾ ਵਧੀਆ ਹੋਣੀ ਚਾਹੀਦੀ ਆ। ਵੀ ਫਾਰਮ ਦੀ ਸਫਾਈ ਸੁਬਾਹ ਸ਼ਾਮ ਆਪਾਂ ਨੂੰ ਕਰਨੀ ਚਾਹੀਦੀ ਹੈ, ਇੱਕ ਵਾਰ ਸੁਬਾਹ ਤੇ ਇੱਕ ਵਾਰ ਸ਼ਾਮ ਨੂੰ, ਤਾਂ ਕਿ ਫਾਰਮ ਦੇ ਵਿੱਚ ਜਿਹੜੀ ਗੰਦਗੀ ਨਾ ਹੋਵੇ, ਕਿਉਂਕਿ ਬੱਕਰੀਆਂ ਦੇ ਮੀਂਗਣਾ ਤੇ ਬਾਥਰੂਮ ਵਗੈਰਾ ਹੋ ਜਾਂਦਾ, ਉਹਦੇ ਕਰਕੇ ਜਿਹੜੀ ਬਦਬੂ ਪੈਦਾ ਹੋ ਜਾਂਦੀ ਹੈ ਤੇ ਉਹਦਾ ਕਰਕੇ ਬਿਮਾਰੀਆਂ ਉਹਨਾਂ ਦਾ ਚਾਂਸ ਹੋ ਜਾਂਦੇ ਆ। ਸੋ ਇਸ ਲਈ ਜਿਹੜੀ ਫਾਰਮ ਦੀ ਸਫਾਈ ਆਪਾਂ ਨੂੰ ਸੁਬਾਹ ਸ਼ਾਮ ਕਰਨੀ ਚਾਹੀਦੀ ਆ। ਹਾਂਜੀ ਵੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਬੱਕਰੀਆਂ ਦੀ ਡੀਵਾਰਮਿੰਗ ਆ ਤੇ ਲੀਵਰ ਟੌਨਿਕ ਹੈ, ਇਹ ਸਮੇਂ-ਸਮੇਂ ਤੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹ ਆਪਾਂ ਪਹਿਲਾਂ ਵੀਡੀਓ ਵਿੱਚ ਦੱਸਿਆ ਵੀ ਜਿਹੜੀ ਡੀਵਾਰਮਿੰਗ ਲੀਵਰ ਟੌਨਿਕ ਆ ਸਮੇਂ-ਸਮੇਂ ਤੇ ਕਰੋ ਤਾਂ ਕਿ ਜਿਹੜੇ ਬਿਮਾਰੀਆਂ ਘੱਟ ਲੱਗਣ ਬੱਕਰੀਆਂ ਨੂੰ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਵਾਲੀ ਵੀਡੀਓ ਪਾਈ ਹੈ, ਜੇਕਰ ਪੂਰੀ ਜਾਣਕਾਰੀ ਲੈਣੀ ਤਾਂ ਉਹਦੇ ਵਾਸਤੇ ਵੀਡੀਓ ਆਪਣੇ ਚੈਨਲ ਤੇ ਪਈ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇਕਰ ਆਪਾਂ ਡੀਵਾਰਮਿੰਗ ਵਾਲੀ ਮੈਡੀਸਨ ਜਿਹੜੀ ਨਹੀਂ ਖਰੀਦ ਸਕਦੇ ਜਾਂ ਆਪਾਂ ਦੇਸੀ ਤਰੀਕੇ ਨਾਲ ਜਿਹੜਾ ਇਲਾਜ ਕਰਨਾ ਚਾਹੁੰਦੇ ਹਾਂ ਵੀ ਆਪਾਂ ਖਰਚਾ ਨਹੀਂ ਕਰ ਸਕਦੇ, ਸੋ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਤਰੀਕਾ। ਸੋ ਉਹਦੇ ਲਈ ਆਪਾਂ ਇਹਨਾਂ ਨੂੰ ਵੀ ਨਿੰਮ ਦੇ ਪੱਤੇ ਪਾ ਸਕਦੇ ਬੱਕਰੀਆਂ ਨੂੰ। ਨਿੰਮ ਕੌੜੀ ਹੁੰਦੀ ਹੈ, ਉਹਦਾ ਕਰਕੇ ਜਿਹੜੇ ਪੇਟ ਦੇ ਕੀੜੇ ਜਿਹੜੇ ਉਹ ਮਰ ਜਾਂਦੇ ਆ। ਸੋ ਨਿੰਮ ਆਪਾਂ ਚਾਹੇ ਤਾਂ ਡੇਲੀ ਪਾ ਦਈਏ ਤਾਂ ਕੋਈ ਨੁਕਸਾਨ ਨਹੀਂ ਗਾ, ਡੇਲੀ ਵੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ ਜਾਂ ਹਫ਼ਤੇ 'ਚ 2-3 ਦਿਨ ਇਹਨਾਂ ਨੂੰ ਪਾ ਦਿਆ ਕਰੋ, ਇਹਦੇ ਨਾਲ ਵੀ ਜਿਹੜੇ ਪੇਟ ਦੇ ਕੀੜੇ ਮਰ ਜਾਂਦੇ ਆ। ਬੱਕਰੀਆਂ ਨੂੰ ਲੱਸੀ ਪਿਆ ਸਕਦੇ ਹਾਂ। ਲੱਸੀ ਖੱਟੀ ਹੁੰਦੀ, ਇਹਦਾ ਕਰਕੇ ਵੀ ਜਿਹੜੇ ਪੇਟ ਦੇ ਕੀੜੇ ਉਹ ਘੱਟ ਬਣਦੇ ਆ ਜਾਂ ਹੁੰਦੇ ਆ ਤਾਂ ਮਰ ਜਾਂਦੇ ਆ। ਇਹਦੇ ਨਾਲ ਜਿਹੜੀ ਡੀਵਾਰਮਿੰਗ ਕਰਨ ਦੀ ਬਹੁਤ ਘੱਟ ਲੋੜ ਪੈਂਦੀ, ਸੋ ਆਪਾਂ ਇਹਨਾਂ ਨੂੰ ਲੱਸੀ ਪਿਆ ਸਕਦੇ ਹਾਂ। ਲੱਸੀ ਖੱਟੀ ਹੁੰਦੀ ਹੈ, ਇੱਕ ਆਪਾਂ ਇਹਨਾਂ ਨੂੰ ਵੀ ਜ਼ਿਆਦਾ ਖੱਟੀ ਲੱਸੀ ਨਹੀਂ ਪਿਆਉਣੀ, ਥੋੜ੍ਹੀ ਬਹੁਤ ਖੱਟੀ ਇਹ ਪੀ ਲੈਂਦੇ ਆ, ਖੱਟੀ ਲੱਸੀ ਪੀ ਕੇ ਰਾਜੀ ਹੁੰਦੀਆਂ ਇਹ। ਸੋ ਖੱਟੀ ਲੱਸੀ ਪਿਆ ਸਕਦੇ ਹਾਂ, ਪਰ ਜ਼ਿਆਦਾ ਪੁਰਾਣੀ ਲੱਸੀ ਨਹੀਂ ਪਿਆਉਣੀ ਗੀ। ਇਸ ਤੋਂ ਬਾਅਦ ਆਪਾਂ ਜਿਹੜੀ ਲੀਵਰ ਟੌਨਿਕ ਆ ਉਹਦੇ ਬਾਰੇ ਦੱਸ ਦਿੰਦੇ ਹਾਂ ਵੀ ਵੈਸੇ ਤਾਂ ਆਪਾਂ ਲੀਵਰ ਟੌਨਿਕ ਮੈਡੀਸਨ ਦੇ ਸਕਦੇ ਹਾਂ, ਜੇ ਆਪਾਂ ਉਹ ਨਹੀਂ ਦੇ ਸਕਦੇ ਤਾਂ ਉਹਦੀ ਜਗ੍ਹਾ ਤੇ ਆਪਾਂ ਜਿਹੜਾ ਇਹਨਾਂ ਨੂੰ ਇੱਕ ਹਿਮਾਲਿਆ ਪਤੀਸਾ ਆਉਂਦਾ ਗਾ ਉਹ ਦੇ ਸਕਦੇ ਹਾਂ, ਉਹ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦਾ। ਤੇ ਜਾਂ ਆਪਾਂ ਸਿੱਧਾ ਨਮਕ ਆਪਾਂ ਪਸ਼ੂਆਂ ਲਈ ਵਰਤਦੇ ਹਾਂ, ਉਹ ਵੀ ਇਹਨਾਂ ਨੂੰ ਆਪਾਂ ਦੇ ਸਕਦੇ ਹਾਂ, ਆਪਾਂ ਖੁਰਨੀਆਂ ਦੇ ਵਿੱਚ ਰੱਖ ਸਕਦੇ ਹਾਂ।
ਜਿੱਥੇ ਵੀ ਆਪਾਂ ਇਹਨਾਂ ਨੂੰ ਹਰਾ ਚਾਰਾ ਪਾਉਂਦੇ ਹਾਂ, ਉਹ ਖੁਰਲੀਆਂ ਦੇ ਵਿੱਚ ਆਪਾਂ ਰੱਖ ਸਕਦੇ ਸੇਧਾ ਨਮਕ ਤੇ ਜਾਂ ਫਟਕੜੀ ਫਟਕੜੀ ਹੁੰਦੀ, ਉਹ ਵੀ ਆਪਾਂ ਇਹਨਾਂ ਦੇ ਖੁਰਲੀਆਂ 'ਚ ਰੱਖ ਸਕਦੇ ਹਾਂ। ਉਹਦੇ ਨਾਲ ਵੀ ਜਿਹੜਾ ਇਹਨਾਂ ਦਾ ਹਾਜ਼ਮਾ ਦਰੁਸਤ ਰਹਿੰਦਾ ਤੇ ਜਿਹੜਾ ਭੁੱਖ ਵੱਧ ਜਾਂਦੀ ਇਹਨਾਂ ਦੀ ਤੇ ਜਿਹੜਾ ਖਾਂਦੀਆਂ ਪੀਂਦਾ ਉਹ ਵੀ ਹਜ਼ਮ ਹੋ ਜਾਂਦਾ। ਸੋ ਇਸ ਲਈ ਇਹ ਤਰੀਕੇ ਆਪਾਂ ਵਰਤ ਸਕਦੇ ਹਾਂ, ਜਿਹੜੀਆਂ ਆਪਾਂ ਤੁਹਾਨੂੰ ਚੀਜ਼ਾਂ ਦੱਸੀਆਂ, ਇਹ ਆਪਾਂ ਵਰਤ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਜੇਕਰ ਆਪਾਂ ਚਾਹੁੰਦੇ ਹਾਂ ਬੱਕਰੀਆਂ ਰਾਜੀ ਰਹਿਣ, ਵਧੀਆ ਹੈਲਥੀ ਹੋ ਜਾਣ, ਵਧੀਆ ਰਾਜੀ ਰਹਿਣ, ਤਾਂ ਉਹਦੇ ਵਾਸਤੇ ਆਪਾਂ ਇਹਨਾਂ ਨੂੰ ਵੀ ਸੁੱਕਾ ਨੀਰਾ ਪਾ ਸਕਦੇ ਹਾਂ। ਸੁੱਕਾ ਚਾਰਾ ਹੁੰਦਾ ਜਿਹੜਾ, ਜਿਵੇਂ ਕਿ ਗਰਮੀਆਂ ਦੇ ਵਿੱਚ ਮੂੰਗਫਲੀ ਦਾ ਨੀਰਾ ਤੇ ਸਰਦੀਆਂ ਦੇ ਵਿੱਚ ਜਿਹੜਾ ਗੁਆਰੇ ਦਾ ਨੀਰਾ ਆਪਾਂ ਪਾ ਸਕਦੇ ਹਾਂ। ਇਹ ਲਗਾਤਾਰ ਪਾਉਂਦੇ ਰਹੀਏ ਤੇ ਇਹਦੇ ਨਾਲ ਵਧੀਆ ਬੱਕਰੀਆਂ ਰਾਜੀ ਹੋ ਜਾਂਦੀਆਂ। ਤੇ ਜੇਕਰ ਆਪਾਂ ਇਹ ਵੀ ਨਹੀਂ ਪਾ ਸਕਦੇ ਤੇ ਇਹਦਾ ਵੀ ਆਪਾਂ ਖਰਚ ਘਟਾਉਣਾ, ਤੇ ਇਹਦੀ ਜਗ੍ਹਾ ਤੇ ਆਪਾਂ ਬਈ ਬੱਕਰੀ ਨੂੰ ਜਿਹੜਾ ਖੁੱਲ੍ਹੇ 'ਤੇ ਚਾਰ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਬੱਕਰੀ ਨੂੰ ਖੁੱਲ੍ਹੇ ਚਾਰਾਂਗੇ, ਉੱਤੇ ਤਰ੍ਹਾਂ ਤਰ੍ਹਾਂ ਦੀ ਬੂਟੀਆਂ ਜਾਂ ਘਾਹ ਵਗੈਰਾ ਖਾਂਦੀਆਂ ਰਹਿੰਦੀਆਂ, ਉਹਦਾ ਕਰਕੇ ਇੱਕ ਤਾਂ ਇਹਨਾਂ ਨੂੰ ਬਿਮਾਰੀ ਘੱਟ ਪੈਂਦੀ, ਤੋਰਾ ਫੇਰਾ ਹੁੰਦਾ ਰਹਿੰਦਾ ਤੇ ਇੱਕ ਜਿਹੜਾ ਖਾਂਦੀਆਂ ਪੀਂਦੀਆਂ ਉਹ ਵੀ ਹਜ਼ਮ ਹੋ ਜਾਂਦਾ। ਇਹਨਾਂ ਨੂੰ ਆਪਣੇ ਮਨਪਸੰਦ ਦਾ ਖਾਣਾ ਮਿਲ ਜਾਂਦਾ, ਜਿਵੇਂ ਦਰੱਖਤਾਂ ਦੇ ਪੱਤੇ ਹੋ ਗਏ ਜਾਂ ਨਿੰਮ ਵਗੈਰਾ ਆਪੇ ਖਾ ਲੈਂਦੇ ਆ ਤੇ ਉਹ ਵੀ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪੈਂਦੀ, ਜਾਂ ਬੂਟੀਆਂ ਤਰ੍ਹਾਂ ਤਰ੍ਹਾਂ ਦੀਆਂ ਤੇ ਘਾਹ ਹੋ ਗਿਆ, ਉਹ ਖਾ ਲੈਂਦੀਆਂ ਤੇ ਉਹਦਾ ਕਰਕੇ ਜਿਹੜਾ ਆਪਾਂ ਇਹ ਰਾਜੀ ਬਹੁਤ ਹੁੰਦੀਆਂ, ਜਦੋਂ ਆਪਣੇ ਮਨਪਸੰਦ ਦਾ ਖਾਂਦੀਆਂ ਤਾਂ ਉਹ ਰਾਜੀ ਬਹੁਤ ਹੁੰਦੀਆਂ, ਕਿਉਂਕਿ ਆਪਾਂ ਨੂੰ ਪਤਾ ਇਹ ਬੱਕਰੀ ਹੈ ਜਿਹੜੀ, ਇਹ ਖੁੱਲ੍ਹੀ ਰਹਿ ਕੇ ਜ਼ਿਆਦਾ ਰਾਜੀ ਹੁੰਦੀ ਆ। ਸੋ ਇਸ ਲਈ ਖੁੱਲ੍ਹੇ 'ਚ ਆਪਾਂ ਇਹਨੂੰ ਚਾਰਾਂਗੇ ਤਾਂ ਇਹ ਵਧੀਆ ਰਾਜੀ ਹੁੰਦੀ ਆ ਤੇ ਵਧੀਆ ਖਾਂਦੀ ਪੀਂਦੀ ਆ। ਸੋ ਇਸ ਤਰ੍ਹਾਂ ਆਪਾਂ ਜਿਹੜੀ ਇਹਨਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਆ। ਜੇਕਰ ਆਪਾਂ ਦੇਸੀ ਤਰੀਕੇ ਵਰਤਾਂਗੇ ਤਾਂ ਆਪਾਂ ਨੂੰ ਮੈਡੀਸਨ ਦੇਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਹਨਾਂ ਤਰੀਕਿਆਂ ਨਾਲ ਜਿਹੜੇ ਆਪਣੇ ਦਵਾਈਆਂ ਦਾ ਖਰਚਾ ਉਹ ਘੱਟ ਜਾਂਦਾ ਗਾ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।